ਕਿ ਸ਼ਸਤਰਾਂ ਨਾਲ ਜਿਸ ਤਰ੍ਹਾਂ ਮੈਂ ਪਰਫਾਰਮ ਕਰ ਰਿਹਾ, ਇਹਦਾ ਮੈਨੂੰ ਫਾਇਦਾ ਇਸ ਚੀਜ਼ ਦਾ ਕਿ ਮੈਂ ਬਚਪਨ ਦੇ ਵਿੱਚ ਗੱਤਕਾ ਖੇਡਿਆ।
ਅੱਛਾ ਜੀ।
ਸੋ ਕਾਫੀ ਅਸੀਂ ਸਕੂਲ ਟਾਈਮ ਤੇ, ਇਸ ਤੋਂ ਪਹਿਲਾਂ ਵੀ ਬਹੁਤ ਬਚਪਨ ਦੇ ਵਿੱਚ ਵੀ ਮੈਂ ਨਗਰ ਕੀਰਤਨਾਂ 'ਚ ਗੱਤਕਾ ਖੇਡਣ ਜਾਂਦਾ ਰਿਹਾ। ਸਾਨੂੰ ਗੁਰੂ ਸਾਹਿਬ ਨੇ ਇਸੇ ਕਰਕੇ ਹੀ ਕੈਰੀ ਕਰਨ ਨੂੰ ਕਿਹਾ ਸੀ ਕਿ ਸੈਲਫ ਡਿਫੈਂਸ ਵਾਸਤੇ। ਕਦੇ ਵੀ ਸਾਡੇ ਮਹਾਰਾਜ ਨੇ ਆਫੈਂਸਿਵ ਹੋਣਾ ਤਾਂ ਸਿਖਾਇਆ ਹੀ ਨਹੀਂ। ਉਹ ਤਾਂ ਕਹਿੰਦੇ ਕਿ ਪਹਿਲਾ ਵਾਰ ਤੁਸੀਂ ਕਰਨਾ ਨਹੀਂ, ਦੂਜਾ ਫਿਰ ਜਰਨਾ ਨਹੀਂ। ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਵਾਰ ਕਦੇ ਕਿਸੇ ਤੇ ਕਰਨਾ ਨਹੀਂ, ਜੇ ਕੋਈ ਕਰਦਾ ਤੇ ਫਿਰ ਉਹਨੂੰ ਉਹਦਾ ਮੂੰਹ ਤੋੜ ਜਵਾਬ ਦੇਣਾ।
ਮਤਲਬ ਪਹਿਲ ਨਹੀਂ ਕਰਨੀ, ਜਿਵੇਂ ਦਰ ਤੇ ਆਓਗੇ ਦੇਗ ਮਿਲੇਗੀ, ਜੇ ਚੜ੍ਹ ਕੇ ਆਓਗੇ
ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਤੁਹਾਡੇ ਹੱਥ 'ਚ ਕਿਰਪਾਨ ਹੈਗੀ ਹੈ, ਤੁਸੀਂ ਆਪਣੀ ਅਸਲ ਜ਼ਿੰਦਗੀ 'ਚ ਕਿੰਨਾ ਕੋਈ ਚੀਜ਼ਾਂ ਨੂੰ ਸਿੱਖਿਆ ਕਿ ਹਰ ਬੰਦੇ ਨੂੰ ਕੋਈ ਸ਼ਸਤਰ ਵਿੱਦਿਆ ਹੈਗੀ ਹੈ, ਚਾਹੇ ਉਹ ਕੁੜੀਆਂ ਹੋਣ, ਗੱਤਕਾ ਜਾਂ ਇਹ ਚੀਜ਼ਾਂ ਡਿਫੈਂਸ ਲਈ ਅੱਜ ਕੱਲ੍ਹ ਕਹਿ ਰਹੇ ਨੇ ਕਿ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ, ਕਿੰਨੀਆਂ ਕੁ ਜ਼ਰੂਰੀ ਹੈਗੀਆਂ ਨੇ ਅੱਜ ਦੇ ਸਮੇਂ 'ਚ?
ਦੇਖੋ, ਮੈਂ ਇਹਦੇ 'ਚ ਸ਼ਾਇਦ ਲੋਕਾਂ ਨੂੰ ਕਈ ਵਾਰੀ ਮੇਰਾ ਉਹ 'ਚ ਪਸੰਦ ਵੀ ਆਉਂਦਾ ਕੰਮ ਕਿ ਸ਼ਸਤਰਾਂ ਨਾਲ ਜਿਸ ਤਰ੍ਹਾਂ ਮੈਂ ਪਰਫਾਰਮ ਕਰ ਰਿਹਾ, ਇਹਦਾ ਮੈਨੂੰ ਫਾਇਦਾ ਇਸ ਚੀਜ਼ ਦਾ ਕਿ ਮੈਂ ਬਚਪਨ ਦੇ ਵਿੱਚ ਗੱਤਕਾ ਖੇਡਿਆ।
ਹੂੰ। ਅੱਛਾ ਜੀ।
ਸੋ ਕਾਫੀ ਅਸੀਂ ਸਕੂਲ ਟਾਈਮ ਤੇ, ਇਸ ਤੋਂ ਪਹਿਲਾਂ ਵੀ ਬਹੁਤ ਬਚਪਨ ਦੇ ਵਿੱਚ ਵੀ ਮੈਂ ਨਗਰ ਕੀਰਤਨਾਂ 'ਚ ਗੱਤਕਾ ਖੇਡਣ ਜਾਂਦਾ ਰਿਹਾ ਤੇ ਉਹਦਾ ਮੈਨੂੰ ਡੈਫੀਨੇਟਲੀ ਐਡਵਾਂਟੇਜ ਮਿਲਿਆ ਕਿ ਮੈਨੂੰ ਥੋੜ੍ਹਾ ਜਿਹਾ ਉਹਦੇ ਬਾਰੇ ਗਿਆਨ ਹੈ ਕਿ ਗੱਤਕੇ ਦੇ ਮੂਵ ਕਿਵੇਂ ਹੁੰਦੇ ਨੇ, ਇਹਦੇ 'ਚ ਹੱਥ ਗੁੱਟ ਤੁਹਾਡੇ ਕਿਵੇਂ ਘੁੰਮਦੇ ਆ, ਤੁਹਾਡੀ ਬਾਡੀ ਲੈਂਗੁਏਜ ਕੀ ਹੁੰਦੀ ਹੈ ਇਹਦੇ ਵਿੱਚ। ਉਹਦਾ ਮੈਨੂੰ ਡੈਫੀਨੇਟਲੀ ਫਾਇਦਾ ਮਿਲਿਆ। ਪਰ ਹਥਿਆਰ ਸਾਨੂੰ ਗੁਰੂ ਸਾਹਿਬ ਨੇ ਇਸੇ ਕਰਕੇ ਹੀ ਕੈਰੀ ਕਰਨ ਨੂੰ ਕਿਹਾ ਸੀ ਕਿ ਸੈਲਫ ਡਿਫੈਂਸ ਵਾਸਤੇ। ਕਦੇ ਵੀ ਸਾਡੇ ਮਹਾਰਾਜ ਨੇ ਆਫੈਂਸਿਵ ਹੋਣਾ ਤਾਂ ਸਿਖਾਇਆ ਹੀ ਨਹੀਂ। ਉਹ ਤਾਂ ਕਹਿੰਦੇ ਕਿ ਪਹਿਲਾ ਵਾਰ ਤੁਸੀਂ ਕਰਨਾ ਨਹੀਂ, ਦੂਜਾ ਫਿਰ ਜਰਨਾ ਨਹੀਂ। ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜੇ ਬਾਣ ਲੱਗਣ ਤੋਂ ਬਾਅਦ ਵੀ ਸਾਡੇ ਅੰਦਰ ਰੋਸ ਨਹੀਂ ਜਾਗਦਾ, ਫਿਰ ਤਾਂ ਅਸੀਂ ਮਰਨ ਵਾਸਤੇ ਬਣੇ ਆ, ਕੁੱਟ ਖਾਣ ਵਾਸਤੇ ਬਣੇ ਆ, ਖਾਈ ਜਾਓ।
ਹੂੰ।
ਵਾਰ ਕਦੇ ਕਿਸੇ ਤੇ ਕਰਨਾ ਨਹੀਂ, ਜੇ ਕੋਈ ਕਰਦਾ ਤੇ ਫਿਰ ਉਹਨੂੰ ਉਹਦਾ ਮੂੰਹ ਤੋੜ ਜਵਾਬ ਦੇਣਾ।
ਮਤਲਬ ਪਹਿਲ ਨਹੀਂ ਕਰਨੀ, ਜਿਵੇਂ ਦਰ ਤੇ ਆਓਗੇ ਦੇਗ ਮਿਲੇਗੀ, ਜੇ ਚੜ੍ਹ ਕੇ ਆਓਗੇ ਤੇਗ ਮਿਲੇ।
ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਵੀ ਇਹ ਸ਼ਬਦ ਦਾ ਅਸੀਂ ਮੀਨਿੰਗ ਸਮਝੇ ਤਾਂ ਬਹੁਤ ਵੱਡਾ ਸ਼ਬਦ ਹੈਗਾ ਕਿ ਸਿੱਖ ਕੌਮ ਅਜਿਹੀ ਹੈਗੀ ਹੈ ਜਿਹੜੇ ਨਾ ਉਹ ਜਦੋਂ ਵੱਡੇ ਜਾਂ ਲੰਗਰ ਹੋਣ ਜਾਂ ਕਿਤੇ ਵੀ ਹੋਣ, ਦੁੱਖ ਸੰਕਟ ਆਉਂਦਾ ਤਾਂ ਸਭ ਤੋਂ ਅੱਗੇ ਖੜੇ ਹੁੰਦੇ ਨੇ।
ਹਾਂ, ਤੁਸੀਂ ਲੰਗਰ ਛੱਡੋ ਜੀ, ਭਾਈ ਕਨ੍ਹਈਆ ਜੀ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਮਰ੍ਹਮ ਪੱਟੀ ਕਰ ਰਹੇ ਨੇ, ਉਹਨਾਂ ਨੂੰ ਵੀ ਪਾਣੀ ਪਿਆ ਰਹੇ ਨੇ, ਕਿਉਂਕਿ ਉਹ ਇਸ ਵੇਲੇ ਚੜ੍ਹ ਕੇ ਨਹੀਂ ਆ ਰਿਹਾ, ਉਹ ਮਜਬੂਰੀ 'ਚ ਡਿੱਗਾ ਪਿਆ, ਜ਼ਖਮੀ ਹੈ, ਕੋਈ ਮਨਾ ਮਰਨ ਕਿਨਾਰੇ ਪਿਆ, ਉਹਨੂੰ ਪਾਣੀ ਪਿਆਇਆ ਜਾ ਰਿਹਾ ਭਾਈ ਕਨ੍ਹਈਆ ਜੀ ਵੱਲੋਂ, ਉਹਨੂੰ ਮਰ੍ਹਮ ਪੱਟੀ ਕੀਤੀ ਜਾ ਰਹੀ, ਕਿਉਂਕਿ ਉਸ ਵੇਲੇ ਉਹ ਦੁਸ਼ਮਣ ਨਹੀਂ ਹੈ, ਉਹ ਇੱਕ ਇਨਸਾਨ ਹੈ।
ਜੀ, ਦੁਸ਼ਮਣਾਂ ਨੂੰ। ਹੂੰ।
ਪਰ ਜਦੋਂ ਭਾਵੇਂ ਉਹ ਤਗੜਾ ਹੋ ਕੇ ਕੱਲ੍ਹ ਨੂੰ ਚੜ੍ਹ ਕੇ ਆਏਗਾ ਸ਼ਸਤਰ ਲੈ ਕੇ, ਫਿਰ ਉਹਦੇ ਵਾਸਤੇ ਖਾਲਸਾ ਖੜਾ ਤੇਗ ਲੈ ਕੇ ਵੀ, ਚੜ੍ਹ ਕੇ ਆਏ ਲਈ ਤੇਗ ਪੱਕੀ, ਫਿਰ ਉਹ ਖੰਡਾ ਖੜਕੇਗਾ ਉੱਥੇ।
ਤੁਹਾਡੇ ਹੱਥ 'ਚ ਕਿਰਪਾਨ ਹੈਗੀ ਹੈ, ਤੁਸੀਂ ਆਪਣੀ ਅਸਲ ਜ਼ਿੰਦਗੀ 'ਚ ਕਿੰਨਾ ਕੋਈ ਚੀਜ਼ਾਂ ਨੂੰ ਸਿੱਖਿਆ ਕਿ ਹਰ ਬੰਦੇ ਨੂੰ ਕੋਈ ਸ਼ਸਤਰ ਵਿੱਦਿਆ ਹੈਗੀ ਹੈ, ਚਾਹੇ ਉਹ ਕੁੜੀਆਂ ਹੋਣ, ਗੱਤਕਾ ਜਾਂ ਇਹ ਚੀਜ਼ਾਂ ਡਿਫੈਂਸ ਲਈ ਅੱਜ ਕੱਲ੍ਹ ਕਹਿ ਰਹੇ ਨੇ ਕਿ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ, ਕਿੰਨੀਆਂ ਕੁ ਜ਼ਰੂਰੀ ਹੈਗੀਆਂ ਨੇ ਅੱਜ ਦੇ ਸਮੇਂ 'ਚ?
ਦੇਖੋ, ਮੈਂ ਇਹਦੇ 'ਚ ਸ਼ਾਇਦ ਲੋਕਾਂ ਨੂੰ ਕਈ ਵਾਰੀ ਮੇਰਾ ਉਹ 'ਚ ਪਸੰਦ ਵੀ ਆਉਂਦਾ ਕੰਮ ਕਿ ਸ਼ਸਤਰਾਂ ਨਾਲ ਜਿਸ ਤਰ੍ਹਾਂ ਮੈਂ ਪਰਫਾਰਮ ਕਰ ਰਿਹਾ।
ਹੂੰ।
ਇਹਦਾ ਮੈਨੂੰ ਫਾਇਦਾ ਇਸ ਚੀਜ਼ ਦਾ ਕਿ ਮੈਂ ਬਚਪਨ ਦੇ ਵਿੱਚ ਗੱਤਕਾ ਖੇਡਿਆ।
ਅੱਛਾ ਜੀ।
ਸੋ ਕਾਫੀ ਅਸੀਂ ਸਕੂਲ ਟਾਈਮ ਤੇ, ਇਸ ਤੋਂ ਪਹਿਲਾਂ ਵੀ ਬਹੁਤ ਬਚਪਨ ਦੇ ਵਿੱਚ ਵੀ ਮੈਂ ਨਗਰ ਕੀਰਤਨਾਂ 'ਚ ਗੱਤਕਾ ਖੇਡਣ ਜਾਂਦਾ ਰਿਹਾ ਤੇ ਉਹਦਾ ਮੈਨੂੰ ਡੈਫੀਨੇਟਲੀ ਐਡਵਾਂਟੇਜ ਮਿਲਿਆ ਕਿ ਮੈਨੂੰ ਥੋੜ੍ਹਾ ਜਿਹਾ ਉਹਦੇ ਬਾਰੇ ਗਿਆਨ ਹੈ ਕਿ ਗੱਤਕੇ ਦੇ ਮੂਵ ਕਿਵੇਂ ਹੁੰਦੇ ਨੇ, ਇਹਦੇ 'ਚ ਹੱਥ ਗੁੱਟ ਤੁਹਾਡੇ ਕਿਵੇਂ ਘੁੰਮਦੇ ਆ, ਤੁਹਾਡੀ ਬਾਡੀ ਲੈਂਗੁਏਜ ਕੀ ਹੁੰਦੀ ਹੈ ਇਹਦੇ ਵਿੱਚ। ਉਹਦਾ ਮੈਨੂੰ ਡੈਫੀਨੇਟਲੀ ਫਾਇਦਾ ਮਿਲਿਆ। ਪਰ ਹਥਿਆਰ ਸਾਨੂੰ ਗੁਰੂ ਸਾਹਿਬ ਨੇ ਇਸੇ ਕਰਕੇ ਹੀ ਕੈਰੀ ਕਰਨ ਨੂੰ ਕਿਹਾ ਸੀ ਕਿ ਸੈਲਫ ਡਿਫੈਂਸ ਵਾਸਤੇ। ਕਦੇ ਵੀ ਸਾਡੇ ਮਹਾਰਾਜ ਨੇ ਆਫੈਂਸਿਵ ਹੋਣਾ ਤਾਂ ਸਿਖਾਇਆ ਹੀ ਨਹੀਂ। ਉਹ ਤਾਂ ਕਹਿੰਦੇ ਕਿ ਪਹਿਲਾ ਵਾਰ ਤੁਸੀਂ ਕਰਨਾ ਨਹੀਂ, ਦੂਜਾ ਫਿਰ ਜਰਨਾ ਨਹੀਂ। ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜੇ ਬਾਣ ਲੱਗਣ ਤੋਂ ਬਾਅਦ ਵੀ ਸਾਡੇ ਅੰਦਰ ਰੋਸ ਨਹੀਂ ਜਾਗਦਾ, ਫਿਰ ਤਾਂ ਅਸੀਂ ਮਰਨ ਵਾਸਤੇ ਬਣੇ ਆ, ਕੁੱਟ ਖਾਣ ਵਾਸਤੇ ਬਣੇ ਆ, ਖਾਈ ਜਾਓ।
ਹੂੰ।
ਵਾਰ ਕਦੇ ਕਿਸੇ ਤੇ ਕਰਨਾ ਨਹੀਂ, ਜੇ ਕੋਈ ਕਰਦਾ ਤੇ ਫਿਰ ਉਹਨੂੰ ਉਹਦਾ ਮੂੰਹ ਤੋੜ ਜਵਾਬ ਦੇਣਾ।
ਮਤਲਬ ਪਹਿਲ ਨਹੀਂ ਕਰਨੀ, ਜਿਵੇਂ ਦਰ ਤੇ ਆਓਗੇ ਦੇਗ ਮਿਲੇਗੀ, ਜੇ ਚੜ੍ਹ ਕੇ ਆਓਗੇ ਤੇਗ ਮਿਲੇ।
ਦਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਵੀ ਇਹ ਸ਼ਬਦ ਦਾ ਅਸੀਂ ਮੀਨਿੰਗ ਸਮਝੇ ਤਾਂ ਬਹੁਤ ਵੱਡਾ ਸ਼ਬਦ ਹੈਗਾ ਕਿ ਸਿੱਖ ਕੌਮ ਅਜਿਹੀ ਹੈਗੀ ਹੈ ਜਿਹੜੇ ਨਾ ਉਹ ਜਦੋਂ ਵੱਡੇ ਜਾਂ ਲੰਗਰ ਹੋਣ ਜਾਂ ਕਿਤੇ ਵੀ ਹੋਣ, ਦੁੱਖ ਸੰਕਟ ਆਉਂਦਾ ਤਾਂ ਸਭ ਤੋਂ ਅੱਗੇ ਖੜੇ ਹੁੰਦੇ ਨੇ।
ਹਾਂ, ਤੁਸੀਂ ਲੰਗਰ ਛੱਡੋ ਜੀ, ਭਾਈ ਕਨ੍ਹਈਆ ਜੀ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਮਰ੍ਹਮ ਪੱਟੀ ਕਰ ਰਹੇ ਨੇ, ਉਹਨਾਂ ਨੂੰ ਵੀ ਪਾਣੀ ਪਿਆ ਰਹੇ ਨੇ, ਕਿਉਂਕਿ ਉਹ ਇਸ ਵੇਲੇ ਚੜ੍ਹ ਕੇ ਨਹੀਂ ਆ ਰਿਹਾ, ਉਹ ਮਜਬੂਰੀ 'ਚ ਡਿੱਗਾ ਪਿਆ, ਜ਼ਖਮੀ ਹੈ, ਕੋਈ ਮਨਾ ਮਰਨ ਕਿਨਾਰੇ ਪਿਆ, ਉਹਨੂੰ ਪਾਣੀ ਪਿਆਇਆ ਜਾ ਰਿਹਾ ਭਾਈ ਕਨ੍ਹਈਆ ਜੀ ਵੱਲੋਂ, ਉਹਨੂੰ ਮਰ੍ਹਮ ਪੱਟੀ ਕੀਤੀ ਜਾ ਰਹੀ, ਕਿਉਂਕਿ ਉਸ ਵੇਲੇ ਉਹ ਦੁਸ਼ਮਣ ਨਹੀਂ ਹੈ, ਉਹ ਇੱਕ ਇਨਸਾਨ ਹੈ।
ਜੀ, ਦੁਸ਼ਮਣਾਂ ਨੂੰ।
ਪਰ ਜਦੋਂ ਭਾਵੇਂ ਉਹ ਤਗੜਾ ਹੋ ਕੇ ਕੱਲ੍ਹ ਨੂੰ ਚੜ੍ਹ ਕੇ ਆਏਗਾ ਸ਼ਸਤਰ ਲੈ ਕੇ, ਫਿਰ ਉਹਦੇ ਵਾਸਤੇ ਖਾਲਸਾ ਖੜਾ ਤੇਗ ਲੈ ਕੇ ਵੀ, ਚੜ੍ਹ ਕੇ ਆਏ ਲਈ ਤੇਗ ਪੱਕੀ, ਫਿਰ ਉਹ ਖੰਡਾ ਖੜਕੇਗਾ ਉੱਥੇ।